ਇਹਦੀ ਜਿੰਨੇ ਮਰਜ਼ੀ ਇੱਥੋਂ ਤੋੜੋ ਤੇ ਘਰ ਨੂੰ ਲੈ ਕੇ ਜਾਓ। ਤੇ ਇਹ ਹੈ ਕੈਲੀਫੋਰਨੀਆ ਦੀ ਖੇਤੀ। ਐਤਕੀਂ ਇਹ ਕੀ ਹੋਇਆ ਕਿ ਤੜਾਵੇ ਨਹੀਂ ਮਿਲੇ, ਤੜਾਵੇ ਨਹੀਂ ਮਿਲੇ ਤੇ ਇਸੇ ਤਰ੍ਹਾਂ ਹੀ ਆਹ ਕਿੰਨੀ ਫਸਲ ਹੈ, ਕਿੰਨਾ ਹੈ ਇੱਕ ਭਰੇ ਨੇ ਇਹਦੇ ਵਿੱਚ ਸੰਤਰਿਆਂ ਦੇ, ਛਿੱਲ ਲਾਹ ਕੇ ਸੰਤਰਾ ਜਿਹੜਾ ਉਹ ਏ, ਤੇ ਭਰੇ ਨੇ ਪੂਰੇ, ਦੂਰ ਤੱਕ ਖੇਤ ਭਰੇ ਨੇ, ਜਿੱਧਰ ਮਰਜ਼ੀ ਤੁਸੀਂ ਨਿਗਾਹ ਮਾਰੋ। ਠੀਕ ਹੈ, ਇਹ ਤੜਾਵੇ ਐਤਕੀਂ ਨਹੀਂ ਮਿਲੇ ਕਿਉਂਕਿ ਕੁਛ ਸਖਤੀ ਹੋਣ ਕਰਕੇ ਨਾ ਤੇ ਤੜਾਵੇ ਨਹੀਂ ਮਿਲੇ, ਕਿਉਂਕਿ ਕਈ ਤਰ੍ਹਾਂ ਦੇ ਹਾਲਾਤਾਂ ਮੁਤਾਬਕ ਲੋਕ ਪਾਸਿਓਂ ਆਉਂਦੇ ਸੀ, ਕੰਮ ਕਰਦੇ ਸੀ, ਬਿਨਾਂ ਪੇਪਰਾਂ ਤੋਂ ਕੰਮ ਕਰਦੇ ਸੀ, ਤੇ ਸਖਤੀ ਹੋਣ ਕਰਕੇ ਇੰਨੀ ਫਸਲ ਜਿਹੜੀ ਹੈ ਨਾ ਤੁਸੀਂ ਦੇਖ ਰਹੇ, ਬਸ ਇਹ ਫਸਲ ਇਹ ਟੁੱਟਣ ਖੁਣੋਂ, ਇਹ ਤੜਾਵੇ ਨਾ ਮਿਲਣ ਕਰਕੇ ਇਹ ਫਸਲ ਪਈ। ਠੀਕ ਹੈ ਜੀ, ਆਹ ਦੇਖੋ। ਇਹ ਸਾਰੇ ਗੰਢਿਆਂ ਦੇ, ਓਨੀਅਨ, ਇਹ ਖੇਤ ਨੇ ਤੇ ਆਹ ਓਨੀਅਨ ਗੰਢੇ ਪੱਟ ਰਹੇ ਨੇ। ਇਹ ਗੰਢੇ ਖੇਤ ਦੇ ਵਿੱਚੋਂ ਪੱਟ ਰਹੇ ਨੇ। ਠੀਕ ਹੈ ਜੀ, ਇਸ ਤਰੀਕੇ ਨਾਲ ਪੱਟ ਕੇ ਫੇਰ ਇਹ ਗੰਢੇ ਜਿਹੜੇ ਇਹਨਾਂ ਦੇ ਅਗਾਂਹ ਸਟੋਰਾਂ ਨੂੰ ਜਾਣੇ ਨੇ, ਉਹਨਾਂ ਦੇ ਵਿੱਚੋਂ ਸਾਈਜ਼ ਕੱਢਣਗੇ। ਜਿਹੜਾ ਛੋਟਾ ਸਾਈਜ਼ ਹੋ ਜਾਏਗਾ, ਉਹ ਇਹਨਾਂ ਨੇ ਟਰੈਸ਼ ਕਰ ਦੇਣਾ, ਪਾਪ ਸੁੱਟ ਦੇਣਗੇ। ਇਹ ਹੈ ਅਮਰੀਕਾ ਕੈਲੀਫੋਰਨੀਆ ਦੀ ਖੇਤੀ। ਆ ਤੁਸੀਂ ਨਿਗਾਹ ਮਾਰੋ ਥੱਲੇ, ਆ ਜਿੰਨੇ ਪਿਆਜ਼ ਗੰਢੇ ਡਿੱਗੇ ਨੇ, ਇਹ ਸਾਰੇ ਟਰੈਸ਼ ਜਾਣੇ ਨੇ, ਸਾਰੇ ਵਿੱਚੇ ਵਾਹ ਦੇਣਗੇ। ਹਾਂਜੀ, ਇਹ ਵਿੱਚੇ ਵਾਹ ਦੇਣਗੇ, ਕਿਸੇ ਨੇ ਲਿਜਾਣੇ ਨੇ ਲੈ ਜਾਓ, ਨਹੀਂ ਤਾਂ ਇਹ ਸਾਰੇ ਵਿੱਚੇ ਵਾਹੇ ਜਾਣਗੇ। ਇਹ ਜੀ ਹੈ ਅਮਰੀਕਾ ਕੈਲੀਫੋਰਨੀਆ ਦੀ ਖੇਤੀ। ਠੀਕ ਹੈ ਜੀ। ਦੇਖੋ।
ਅਮਰੀਕਾ ਦੀ ਖੇਤੀ, ਅਮਰੀਕਾ توں ਯਾਨੀ ਜਿੰਨੀ ਉਪਜ ایتھے ਅਮਰੀਕਾ, ਕੈਲੀਫੋਰਨੀਆ ਦੇ ਵਿੱਚ ਹੁੰਦੀ, ਸ਼ਾਇਦ ਹੀ ਹੋਰ ਕਿਸੇ ਧਰਤੀ ਤੇ ਹੁੰਦੀ ਹੋਵੇ। ਤੇ ਸਾਰੀ ਦੁਨੀਆ ਨੂੰ ਇਹ ਇੱਥੋਂ ਅਨਾਜ ਪਹੁੰਚਾਉਂਦਾ ਹੈ ਅਮਰੀਕਾ। ਦੇਖਦੇ, ਹਾਂ ਜੀ। ਇਹ ਖੁੱਲ੍ਹੀ ਖੇਤੀ ਏ, ਖੁੱਲ੍ਹੀਆਂ ਜ਼ਮੀਨਾਂ ਨੇ ਕਿ اک ਤੇ ਹੁੰਦੀ ਸੈਂਕੜੇ, ਹਜ਼ਾਰਾਂ ਹਜ਼ਾਰਾਂ ਏਕੜ ਦੇ ਮਾਲਕ ਲੋਕ ਨੇ ਇੱਥੇ ਗੋਰੇ, ਤੇ ਖਾਸ ਕਰਕੇ ਗੋਰੇ ਵੀ, ਸਾਡੇ ਲੋਕਾਂ ਕੋਲ ਵੀ ਇੱਥੇ ਜ਼ਮੀਨਾਂ ਬਹੁਤ ਜ਼ਿਆਦੇ ਆ। ਇਹ ਚੀਜ਼ਾਂ ਦੇਖਣ ਵਾਲੀਆਂ ਨੇ, ਐਵੇਂ ਨਹੀਂ ਸਟੋਰਾਂ ਤੇ ਗੰਢੇ ਆਪਾਂ ਜਾਂਦੇ ਲੈਣ ਤੇ ਜਾਂ ਗੰਢਿਆਂ ਦੀਆਂ ਦੇਖਦੇ। ਹਾਂਜੀ, ਠੀਕ ਹੈ ਜੀ। ਦੇਖੋ, ਇਹ ਜ਼ਿਮੀਂਦਾਰ ਨੂੰ ਮਿੱਟੀ ਦੇ ਨਾਲ ਮਿੱਟੀ ਹੋਣਾ ਪੈਂਦਾ ਹੈ ਤੇ ਫੇਰ ਇਹ ਦੁਨੀਆ ਤੱਕ ਇਹ ਅਨਾਜ ਪਹੁੰਚਾਉਂਦਾ ਹੈ। ਠੀਕ ਹੈ, ਇਹ ਤੁਸੀਂ ਦੇਖੋ, ਇਹ ਖੇਤੀ ਅਮਰੀਕਾ ਔਰ ਕੈਲੀਫੋਰਨੀਆ ਦੀ ਹੈ। ਅਮਰੀਕਾ ਦੀ ਧਰਤੀ ਜਾਂ ਕੈਲੀਫੋਰਨੀਆ ਦੀ ਖਾਸ ਕਰਕੇ ਬੜੀ ਉਪਜਾਊ ਧਰਤੀ ਹੈ। ਆਹ ਸਾਰੇ ਗੰਢੇ ਖੜ੍ਹੇ ਨੇ। ਆਹ ਜਿੱਥੋਂ ਤੱਕ ਤੁਸੀਂ ਦੇਖਦੇ ਜੇ, ਇਹ ਹੈ ਟਮਾਟਰ। ਟਮਾਟਰ, ਇਹ ਟਮਾਟਰ ਨੇ। ਇਹ ਟਮਾਟਰਾਂ ਦਾ ਕੀ ਹੈ ਕਿ ਇਸੇ ਤਰ੍ਹਾਂ ਹੀ ਇਹ ਇਹਨਾਂ ਨੇ ਜਿਵੇਂ ਆਹ ਤੁਸੀਂ ਗੰਢੇ ਤੋੜਦੇ ਵੇਖੇ ਮਸ਼ੀਨਾਂ ਦੇ ਨਾਲ, ਇਸੇ ਤਰ੍ਹਾਂ ਕਰਕੇ ਜਦੋਂ ਤੜਾਈ ਆਈ ਤੇ ਮਸ਼ੀਨਾਂ ਦੇ ਨਾਲ ਹੀ ਇਹ ਸਾਰਾ ਟਮਾਟਰ ਪੱਕ ਜਾਣਗੇ। ਪੱਕਣ ਤੋਂ ਬਾਅਦ ਇਹ ਫੇਰ ਉਹ ਮਸ਼ੀਨ ਦੇ ਨਾਲ, ਇਸੇ ਤਰ੍ਹਾਂ ਹੀ ਟਰੈਕਟਰਾਂ ਦੇ ਨਾਲ ਇਹ ਸਾਰੇ ਤੋੜਨਗੇ। ਠੀਕ ਹੈ ਜੀ, ਇਸੇ ਤਰ੍ਹਾਂ ਤੁਹਾਨੂੰ ਸਾਰਾ ਅੱਗੇ ਦਿਖਾਵਾਂਗੇ ਜੀ।
ਕੈਲੀਫੋਰਨੀਆ, ਅਮਰੀਕਾ ਦੀ ਧਰਤੀ ਦੇ ਉੱਤੇ ਤੁਸੀਂ ਦੇਖੋ, ਇੱਧਰ ਜਿੱਧਰ ਵੀ ਨਿਗਾਹ ਮਾਰੋ, ਇਹ ਗੰਢੇ ਨੇ। ਇਹ ਗੰਢੇ ਜਿਹੜੇ ਲੋੜਵੰਦ ਜਿਹੜੇ ਸਟੋਰਾਂ ਤੇ ਜਾਣੇ ਹੁੰਦੇ ਨੇ, ਉਹ ਆਪਣੇ ਸਾਈਜ਼ ਦੇ ਮੁਤਾਬਕ ਲੈ ਗਏ ਨੇ। ਇਹ ਗੰਢਿਆਂ ਦੀਆਂ ਉਹਨਾਂ ਨੇ ਢੇਰੀਆਂ ਲਾ ਤੀਆਂ ਨੇ, ਜਿਹੜਾ ਮਰਜ਼ੀ ਲੈ ਜਾਵੇ। ਇਹ ਫਰਿਜਨੋ ਤੋਂ 40 ਮੀਲ ਹੈ, ਕਰਮਨ ਵਾਲੇ ਪਾਸੇ ਨੂੰ 40 ਮੀਲ। ਤੇ ਜਿਨ੍ਹਾਂ ਲੋਕਾਂ ਪੰਜਾਬੀਆਂ ਨੂੰ ਜਾਂ ਮੈਕਸੀਕੀਆਂ ਨੂੰ ਪਤਾ ਲੱਗਦਾ ਹੈ, ਉਹ ਇੱਥੋਂ ਆਣ ਕੇ ਗੱਡੀਆਂ ਤੇ ਭਰ ਕੇ ਲਈ ਜਾ ਰਹੇ ਨੇ। ਇਹ ਸਾਰੇ ਖੇਤ ਜਿੰਨੇ ਦੂਰ ਤੱਕ ਦਿਸਦੇ ਨੇ, ਇਹ ਸਾਰੇ ਗੰਢਿਆਂ ਦੇ ਖੇਤ ਨੇ। ਹਾਂਜੀ, ਤੇ ਇਹ ਵੀ ਇੱਕ ਦੇਖੋ, ਆਹ ਢੇਰੀਆਂ ਲੱਗੀਆਂ ਪਈਆਂ ਨੇ ਚਿੱਟੇ ਗੰਢਿਆਂ ਦੀਆਂ। ਤੇ ਆਹ ਸਾਰੇ ਚਿੱਟੇ ਗੰਢੇ, ਲਾਲ ਗੰਢੇ ਤੇ ਆਹ ਇਹ ਸਾਰੇ ਗੰਢੇ ਉਹਨਾਂ ਨੇ ਢੇਰੀਆਂ ਕਰ ਦਿੱਤੀਆਂ ਨੇ, ਜਿਵੇਂ ਮਰਜ਼ੀ ਲਈ ਜਾਓ। ਤੇ ਇਸੇ ਤਰ੍ਹਾਂ ਕਰਕੇ ਭਾਈ ਆਹ ਗੰਢਿਆਂ ਦੇ ਡਿੱਗੀਆਂ ਭਰੀਆਂ ਹੋਈਆਂ ਨੇ ਤੇ ਲੈ ਕੇ ਜਾ ਰਹੇ ਆ। ਫ੍ਰੀ ਦੀ ਤੇ ਕੋਈ ਵੀ ਚੀਜ਼ ਬੰਦੇ ਨੂੰ ਮਿਲ ਜਾਵੇ, ਅਗਲਾ ਕਹਿੰਦਾ ਵੀ ਭਰ ਲਵੋ। ਇੱਥੇ ਭਾਵੇਂ ਆਣ ਕੇ ਟਰੱਕ ਭਰ ਕੇ ਲੈ ਜਾਓ, ਤਾਂ ਵੀ ਗੰਢੇ ਨਹੀਂ ਮੁੱਕਦੇ। ਉਹ ਜਿਵੇਂ ਜਿਵੇਂ ਢੇਰੀਆਂ ਖਤਮ ਹੁੰਦੀਆਂ, ਉਹ ਲਿਆ ਕੇ ਟਰੱਕਾਂ ਦੇ ਨਾਲ ਹੋਰ ਢੇਰੀਆਂ ਕਰ ਦਿੰਦੇ ਨੇ। ਹਾਂਜੀ, ਸੋ ਇਸ ਕਰਕੇ ਇਹ ਤੁਸੀਂ ਗੰਢੇ ਇਸ ਡਾਇਰੈਕਸ਼ਨ ਤੇ ਆ ਕੇ ਤੁਸੀਂ ਲਿਜਾ ਸਕਦੇ ਜੇ। ਨਾ ਹੋਰ ਮਹੀਨਾ 10 ਦਿਨ ਗਏ, ਧੁੱਪ ਦੇ ਨਾਲ ਉੱਪਰੋਂ ਗੰਢੇ ਖਰਾਬ ਹੋਣਗੇ, ਪਰ ਹਾਲੀ ਤੱਕ ਗੰਢੇ ਬਿਲਕੁਲ ਸੱਜਰੇ ਤੇ ਵਧੀਆ ਗੰਢੇ ਨੇ, ਜਿਹੜੇ ਆਪਾਂ ਨੂੰ 30 ਡਾਲਰ ਦੀ ਬੋਰੀ ਮਿਲਦੀ ਏ ਗੰਢਿਆਂ ਦੀ, ਤੇ ਸਮਝ ਲਓ ਇਹ ਤੁਹਾਡੇ ਵਾਸਤੇ ਫ੍ਰੀ ਏ। ਤੁਸੀਂ ਇਹਨਾਂ ਗੰਢਿਆਂ ਨੂੰ 6 ਮਹੀਨੇ ਵਾਸਤੇ ਆਪਣੇ ਥਾਂ ਤੇ ਪਿੱਛੇ ਖਿਲਾਰ ਦੇਵੋ, ਤੁਹਾਡੇ ਕੋਲੋਂ 6 ਮਹੀਨੇ ਗੰਢੇ ਮੁੱਕਦੇ ਨਹੀਂ। ਸੋ ਇਸ ਕਰਕੇ ਇਹ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਤੇ ਇਹ ਜਾਣਕਾਰੀ ਤੁਸੀਂ ਅੱਗੇ ਵੀ ਭੇਜ ਸਕਦੇ ਜੇ। ਅੱਜ ਤਰੀਕ ਹੈਗੀ ਜੂਨ ਤੇ ਜੁਲਾਈ, ਜੁਲਾਈ 2 ਹੈ, 2 ਜੁਲਾਈ, 2 ਜੁਲਾਈ ਦੇ ਨੇੜੇ ਤੇੜੇ ਇਹ ਗੰਢੇ ਇਹ ਢੇਰੀਆਂ ਲਾ ਦਿੰਦੇ ਨੇ ਤੇ ਲੋਕ ਇੱਥੋਂ ਗੰਢੇ ਲੈ ਕੇ ਜਾਂਦੇ ਨੇ। ਆਹ ਗੰਢੇ ਤੁਸੀਂ ਦੇਖੋ, ਇਹ ਗੰਢੇ ਐ ਖਿੱਲਰੇ ਪਏ, ਭਰਿਆ ਪਿਆ ਖੇਤ, ਚੁਗਣ ਦੀ ਵੀ ਲੋੜ ਨਹੀਂ, ਢੇਰੀਆਂ ਲਾਈਆਂ ਹੋਈਆਂ ਨੇ, ਢੇਰੀਆਂ ਵੀ ਲਾਈਆਂ ਨੇ, ਤੁਸੀਂ ਚੁਗਣ ਦੀ ਲੋੜ ਨਹੀਂ ਤੁਹਾਨੂੰ। ਆਹ ਚਿੱਟੇ ਗੰਢੇ, ਕਿੱਡੇ ਪਿਆਰੇ ਗੰਢੇ ਨੇ। ਹਾਂਜੀ, ਕਿੱਡੇ ਪਿਆਰੇ ਗੰਢੇ ਨੇ, ਦੇਖੋ ਨੇੜਿਓਂ ਕਰਨਾ ਮੈਂ ਤੁਹਾਨੂੰ ਦਾ। ਹਾਂਜੀ, ਸਾਫ਼ ਵੱਡੇ ਵੱਡੇ ਗੰਢੇ। ਆਓ ਤੇ ਇੱਥੋਂ ਢੇਰੀਆਂ ਦੇ ਉੱਤੋਂ ਭਰ ਕੇ ਆਪਣੀਆਂ ਗੱਡੀਆਂ, ਪਿੱਕੇ, ਟਰੱਕ ਲੈ ਜਾਓ। ਠੀਕ ਹੈ ਜੀ। ਇਸ ਕਰਕੇ ਕੋਈ ਵੀ ਜਾਣਕਾਰੀ ਨਹੀਂ ਦਿੰਦਾ ਵੀ ਕਿਸੇ, ਸਾਡੇ ਪੰਜਾਬੀਆਂ ਵਿੱਚ ਇਹ ਹੁੰਦਾ ਹੈ ਕਿ ਕਿਸੇ ਹੋਰ ਨੂੰ ਪਤਾ ਨਾ ਲੱਗ ਜਾਵੇ, ਪਰ ਇਹਦੇ ਵਿੱਚ ਇਹ ਆ ਕਿ ਇਹ ਵੀ ਚੀਜ਼ ਖਰਾਬ ਹੋ ਜਾਣੀ ਪਈ, ਜੇ ਕਿਸੇ ਦੇ ਮੂੰਹ 'ਚ ਪੈ ਜਾਵੇ ਤੇ ਮਾੜੀ ਗੱਲ ਨਹੀਂ। ਠੀਕ ਹੈ ਜੀ, ਓਕੇ। ਅਮਰੀਕਾ ਦੀ ਧਰਤੀ, ਕੈਲੀਫੋਰਨੀਆ ਦੀ ਧਰਤੀ ਆ, ਤੁਸੀਂ ਦੇਖਦੇ ਜੇ ਗੰਢਿਆਂ ਦੀਆਂ ਢੇਰੀਆਂ। ਇਹ ਗੰਢੇ ਉਹ ਨੇ ਜਿਹੜੇ ਕਿ ਇਹਨਾਂ ਦੇ ਸਾਈਜ਼ ਤੋਂ ਬਾਹਰ ਨੇ ਤੇ ਇਹਨਾਂ ਦੀਆਂ ਢੇਰੀਆਂ ਲਾਈ ਜਾਂਦੇ ਨੇ ਤੇ ਲੋਕ ਇੱਥੋਂ ਫਰਿਜਨੋ ਤੋਂ ਆ ਆ ਕੇ ਢੇਰੀਆਂ ਦੇ ਵਿੱਚੋਂ ਭਰ ਭਰ ਕੇ ਲਈ ਜਾਂਦੇ ਨੇ ਕਾਰਾਂ ਤੇ, ਗੱਡੀਆਂ ਤੇ ਪਿੱਕੇ। ਹੁਣ ਉਹ ਇੱਕ ਟਰੱਕ ਆ ਕੇ ਖੜ੍ਹਾ ਤੇ ਉਹਨੇ ਵੀ ਇਹ ਇੱਥੇ ਢੇਰੀ ਲਾ ਜਾਣੀ। ਢੇਰੀ ਲਾ ਕੇ ਤੇ ਇੱਥੋਂ ਭਾਈ ਤੁਸੀਂ ਆਹ ਸਾਰੇ ਗੰਢੇ ਨੇ, ਓਨੀਅਨ, ਆਹ ਸਾਰੇ ਓਨੀਅਨ ਨੇ, ਹਾਂਜੀ। ਤੇ ਆਹ ਐਸੇ ਤਰ੍ਹਾਂ ਹੀ ਉਹਨੇ ਆਣ ਕੇ ਢੇਰੀ ਲਾ ਦੇਣੀ ਤੇ ਉਹ ਲਿਆ ਕੇ ਖੜ੍ਹਾ ਕੇ ਖੜ੍ਹਾ, ਹਾਂਜੀ, ਸਾਰੀ ਉਹਨੇ ਗੰਢਿਆਂ ਦੀ ਢੇਰੀ ਇੱਥੇ ਲਾ ਦੇਣੀ ਹੈ। ਤੇ ਦੇਖੋ ਕਿੰਨੇ ਇੱਥੇ ਗੰਢੇ ਨੇ ਤੇ ਇਹਨਾਂ ਦੀ ਡਾਇਰੈਕਸ਼ਨ ਕਿੱਥੇ ਆ? ਆਪਣਾ ਫਰਿਜਨੋ ਤੋਂ ਕਰਮਨ ਵਾਲੇ ਪਾਸੇ ਜੈਨਸਨ ਲੈ ਕੇ ਆ ਜਾਓ ਤੇ ਅੱਗੇ 145 ਤੋਂ ਮਾਰੋ ਲੈਫਟ, ਲੈਫਟ ਮਾਰ ਕੇ ਤੇ ਉੱਥੋਂ ਤੁਸੀਂ 10-15 ਮੀਲਾਂ ਤੁਹਾਨੂੰ ਅੱਗੇ ਜਾਣਾ ਪਏਗਾ। ਅੱਗੇ ਜਾ ਕੇ ਤੁਹਾਨੂੰ ਇੱਕ ਕਾਫੀ ਵੱਡੀ ਸਾਰੀ ਕੰਪਨੀ ਇੱਕੋ ਹੀ, ਹਾਂ ਹਾਂ, ਤੇ ਉਹ ਕੰਪਨੀ ਹੈ। ਠੀਕ ਹੈ ਜੀ। ਹਾਂਜੀ, ਆਹ ਖੇਤੀ ਹੈ ਅਖਰੋਟਾਂ ਦੀ। ਅਖਰੋਟ ਲੱਗੇ ਹੋਏ ਨੇ ਪੂਰੇ ਇਸ ਟਾਈਮ ਅਖਰੋਟ। ਆਪਾਂ ਕਈ ਵਾਰੀ ਸੋਚਦੇ ਹਾਂ ਅਖਰੋਟ ਸ਼ਾਇਦ ਧਰਤੀ ਦੇ ਵਿੱਚੋਂ ਨਿਕਲਦੇ ਨੇ, ਪਰ ਨਹੀਂ, ਇਹਨਾਂ ਦਾ ਬਹੁਤ ਵੱਡਾ ਦਰਖਤ ਬਣ ਜਾਂਦਾ ਹੈ ਅਖਰੋਟਾਂ ਦਾ। ਆਹ ਤੁਸੀਂ ਜਿੱਧਰ ਦੇਖੋ ਸਾਰੇ ਅਖਰੋਟ ਨਜ਼ਰ ਆਉਂਦੇ ਨੇ, ਅਖਰੋਟਾਂ।
ਬੜੀ ਦੂਰ ਤੱਕ ਇਹ ਧਰਤੀ ਅਖਰੋਟਾਂ ਦੀ ਹੈ। ਅਖਰੋਟ ਦੁਨੀਆ ਭਰ ਦੇ ਵਿੱਚ ਇੱਥੋਂ ਜਾਂਦੇ ਨੇ। ਆਹ ਤੁਹਾਨੂੰ ਦਿਖਾ ਦਈਏ, ਸਾਰੇ ਅਖਰੋਟ ਹੀ ਅਖਰੋਟ। ਹਾਂਜੀ ਹਾਂ, ਜਿੱਥੋਂ ਤੱਕ ਤੁਸੀਂ ਨਿਗਾਹ ਮਾਰੋ, ਇਹ ਸਾਰੇ ਖੇਤ ਗ੍ਰੇਪਾਂ ਦੇ, ਅੰਗੂਰਾਂ ਦੇ। ਸਾਰੇ ਖੇਤ ਗ੍ਰੇਪਾਂ ਦੇ ਨੇ ਤੇ ਅੰਗੂਰਾਂ ਦੇ। ਇਹ ਅਲੱਗ-ਅਲੱਗ ਵੈਰਾਈਟੀ ਹੈ। ਇਹ ਆਹ ਗ੍ਰੇਪਾਂ ਦੀ ਖੇਤੀ। ਇਹ ਦੇਖੋ, ਕੋਈ ਐਸਾ ਖਿੱਤਾ ਖਾਲੀ ਨਹੀਂ ਜਿੱਥੇ ਇਹ ਚੀਜ਼ਾਂ ਨਹੀਂ ਬੀਜੀਆਂ ਹੋਈਆਂ। ਆਹ ਖੇਤ ਹੈ ਬਦਾਮਾਂ ਦੇ। ਆਹ ਬਦਾਮ, ਆਹ ਦੇਖ ਰਹੇ ਹੋ ਬਦਾਮ, ਇਹਦੇ ਵਿੱਚੋਂ ਬਦਾਮ ਨਿਕਲਣੇ ਨੇ। ਆਹ ਦੇਖੋ ਬਦਾਮਾਂ ਦੇ। ਸਾਹਮਣੇ ਬਦਾਮਾਂ ਦੇ ਖੇਤ, ਇਹ ਗਿਰੀਆਂ ਨੇ ਬਦਾਮਾਂ ਦੀਆਂ। ਸੋ ਚਾਰ ਚੁਫੇਰੇ ਜਿੰਨੇ ਤੁਸੀਂ ਦੇਖ ਰਹੇ ਜੇ, ਇਹ ਬਦਾਮ ਨੇ। ਦੇਖੋ ਫਲ ਕਿੰਨਾ ਪਿਆ ਬਦਾਮਾਂ ਨੂੰ। ਇਹ ਧਰਤੀ ਜਿਹੜੀ ਹੈ ਨਾ, ਬਹੁਤ ਉਪਜਾਊ ਧਰਤੀ ਹੈ ਤੇ ਇੱਥੋਂ ਦੇ ਬਦਾਮ ਭਾਵ ਕਿ ਦੁਨੀਆ ਭਰ ਦੇ ਵਿੱਚ ਜਾਂਦੇ ਨੇ। ਦੇਖੋ, ਖੇਤਾਂ ਨੂੰ ਨਿਗਾਹ ਮਾਰੋ, ਕਿੰਨੇ ਪਿਆਰ ਦੇ ਨਾਲ ਆਹ ਪਾਣੀ ਦਾ ਲਾਉਣ ਦਾ ਤਰੀਕਾ, ਸਾਰੇ ਬਦਾਮ ਲੱਗੇ। ਹਾਂਜੀ, ਇਹ ਵੀ ਚੀਜ਼ਾਂ ਤੁਹਾਨੂੰ ਇੱਕ ਦਿਖਾਉਣ ਵਾਲੀਆਂ ਨੇ ਸਾਰੀਆਂ। ਜਿੱਧਰ ਨਿਗਾਹ ਮਾਰੋ ਬਦਾਮ, ਅਗਲੇ ਖੇਤ ਅੰਗੂਰਾਂ ਦੇ। ਠੀਕ ਹੈ। ਆਹ ਹਾ ਹਾ।